ਜਿਹੜੇ ਤੁਸੀਂ ਹੜ੍ਹ ਪੀੜਤਾਂ ਦੀ ਬਾਂਹ ਫੜਨ ਲਈ ਆਏ ਆ, ਕਿਹੜੀ ਟੀਮ ਆਈ, ਉਹਦੇ ਬਾਰੇ ਜਾਣਕਾਰੀ ਤੇ ਕੀ ਕੀ ਤੁਸੀਂ ਲੈ ਕੇ ਆਏ ਹੋ ਅੱਜ ਹੜ੍ਹ ਪੀੜਤਾਂ ਵਾਸਤੇ?
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰਪ੍ਰੀਤ ਸਿੰਘ ਜੀ ਘੋਤੜਾ ਨੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਜਿਹੜੀ ਡਿਮਾਂਡ ਸੀਗੀ ਵੀ ਸਾਡੇ ਇੱਥੇ ਜਿਹੜੇ ਪਾਣੀ ਵਾਲੇ ਬੋਰ ਨੇ ਉਹਨਾਂ 'ਚ ਪਾਣੀ 'ਚ ਅ, ਗੰਦਾ ਪਾਣੀ ਚਲਾ ਗਿਆ, ਇਸ ਕਰਕੇ ਸਾਨੂੰ ਪੀਣ ਵਾਲੇ ਪਾਣੀ ਦੀ ਬਹੁਤ ਪ੍ਰੋਬਲਮ ਹੈ। ਉਹਨਾਂ ਵਾਸਤੇ ਪੀਣ ਦਾ ਪਾਣੀ, ਸੁੱਕਾ ਰਾਸ਼ਨ ਜਿਹਨਾਂ ਵਿੱਚ ਖਾਣ ਪੀਣ ਦੀਆਂ ਦਾਲ, ਖੰਡ ਵਗੈਰਾ, ਉਸ ਤੋਂ ਇਲਾਵਾ ਜਿਹੜੇ ਬੇਜ਼ਬਾਨ ਜਾਨਵਰ ਨੇ ਉਹਨਾਂ ਨੂੰ ਉਹਨਾਂ ਦੀ ਖਾਦ ਖੁਰਾਕ, ਫੀਡ ਵਗੈਰਾ, ਤੇ ਜਿਸ ਤਰ੍ਹਾਂ ਸਰਦੀ ਦਾ ਮੌਸਮ ਆ ਰਿਹਾ ਤੇ ਉਸ ਵਾਸਤੇ ਜਿਹੜੇ ਇਹਨਾਂ ਦੇ ਕੰਬਲ ਲੈ ਕੇ ਆਏ ਆ, ਕਿਉਂਕਿ ਬੇ ਬੇ ਬੇਹਿਸਾਬ ਬਾਰਿਸ਼ ਪੈਣ ਕਰਕੇ ਇਹਨਾਂ ਦੇ ਸਾਰੇ ਕੱਪੜੇ ਖਰਾਬ ਹੋ ਗਏ ਨੇ ਤੇ ਉੱਤੇ ਲੈਣ ਵਾਸਤੇ ਵੀ ਕੱਪੜਾ ਕੋਈ ਨਹੀਂ। ਇਹਨਾਂ ਦੀ ਇਸ ਸਮੇਂ ਡਿਮਾਂਡ ਸੀ ਵੀ ਸਾਨੂੰ ਕੰਬਲ ਦਿੱਤੇ ਜਾਣ। ਇਸ ਸਮੇਂ ਸਾਡੇ ਨਾਲ ਜਲੰਧਰ ਤੋਂ ਬੀਐਡ ਅਧਿਆਪਕ ਫਰੰਟ ਦੇ ਸਾਥੀ ਸਪੈਸ਼ਲ ਤੌਰ ਤੇ ਆਏ ਨੇ, ਕਿਉਂਕਿ ਮੀਡੀਆ ਵਿੱਚ ਬਾਰ-ਬਾਰ ਖਬਰਾਂ ਆਈ ਸੀ ਜਲੰਧਰ ਆਪਣੇ ਸੌਰੀ ਕਪੂਰਥਲੇ ਜ਼ਿਲ੍ਹੇ ਵਿੱਚ ਪਾਣੀ ਬਿਆਸ ਦਰਿਆ ਨੇ ਬਹੁਤ ਜ਼ਿਆਦਾ ਮਾਰ ਕੀਤੀ ਹੈ ਤੇ ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ ਤੋਂ ਲਗਾਤਾਰ ਫੋਨ ਆ ਰਿਹਾ ਸੀ ਵੀ ਤੁਹਾਨੂੰ ਕਿਸੇ ਜ਼ਰੂਰਤ ਹੈ, ਅਸੀਂ ਸਾਥ ਦੇਣ ਨੂੰ ਤਿਆਰ ਹਾਂ। ਪਰ ਪਹਿਲਾਂ ਅੱਜ ਤੋਂ ਦਸ ਦਿਨ ਪਹਿਲਾਂ ਅਸੀਂ ਇੱਥੇ ਜਗ੍ਹਾ ਤੇ ਨਹੀਂ ਸੀ ਆ ਸਕਦੇ, ਕਿਉਂਕਿ ਸਾਰਾ ਪਾ- ਜਿਹੜਾ ਸੀਗਾ ਇਹ ਪਿੰਡ ਮੰਡ ਸਰਦਾਰ ਸਿੰਘ ਵਾਲਾ ਪਾਣੀ ਨਾਲ ਘਿਰਿਆ ਹੋਇਆ ਸੀਗਾ ਤੇ ਉੱਥੇ ਬੰਨ ਉੱਪਰ ਕੁਝ ਖਾਸ ਕਿਸਮ ਦੇ ਜਾਂ ਕੁਝ ਲੋਕ ਸੀ ਜਿਹੜੇ ਫਾਇਦਾ ਇਸ ਚੀਜ਼ ਦਾ ਲੈ ਰਹੇ ਸੀਗੇ, ਉਹਨਾਂ ਤੱਕ ਇਹ ਰਾਹਤ ਸਮੱਗਰੀ ਨਹੀਂ ਸੀ ਪਹੁੰਚਦੀ। ਤੇ ਸਾਡੇ ਜਿਵੇਂ ਬੀਐਡ ਅਧਿਆਪਕ ਫਰੰਟ ਕਪੂਰਥਲਾ ਦੇ ਸਾਥੀਆਂ ਦਾ ਇਹ ਉੱਚੀ ਸੁੱਚੀ ਸੋਚ ਸੀ ਵੀ ਜਿਹੜੇ ਪਿੱਛੇ ਬੈਠੇ ਨੇ ਪਿੰਡ ਦੇ ਵਿੱਚ ਸਾਥ ਅ, ਬੈਠੇ ਨੇ ਪਰਿਵਾਰ, ਉਹਨਾਂ ਤੱਕ ਵੀ ਰਾਸ਼ਨ ਜਾਂ ਬੇਜ਼ਬਾਨ ਜਾਨਵਰ ਨੇ ਉਹਨਾਂ ਵਾਸਤੇ ਵੀ ਉਹਨਾਂ ਦੀ ਫੀਡ, ਖਾਦ ਖੁਰਾਕ ਜਿਹੜੀ ਹੈ ਪਹੁੰਚਾਈ ਜਾਵੇ। ਇਹ ਹਾਂ, ਇਸੇ ਸੰਦਰਭ ਵਿੱਚ ਸਾਡਾ ਟੀਚਰ ਸਾਥੀ ਕਾਲਾ ਸਿੰਘ, ਜਿਹੜਾ ਕਿ ਪੰਦਰਾਂ ਵੀਹ ਦਿਨ ਦਾ ਉਹਨੇ ਸੰਤਾਪ ਇੱਥੇ ਆਪਣੇ ਪਿੰਡ ਵਿੱਚ ਹੀ ਅ, ਭੋਗਿਆ, ਲਗਾਤਾਰ ਉਹਨਾਂ ਸਾਡਾ ਸੰਪਰਕ ਰਿਹਾ, ਪਰ ਸਾਥੀ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ, ਇਸ ਕਰਕੇ ਉਹ ਵੀ ਵਧਾਈ ਦਾ ਪਾਤਰ ਹੈ ਸਰਦਾਰ ਕਾਲਾ ਸਿੰਘ ਜੀ। ਹਾਂਜੀ ਹਾਂਜੀ, ਇਹਨਾਂ ਨੂੰ ਵੀ ਪੁੱਛ ਕੇ ਅਸੀਂ, ਇਹਨਾਂ ਨੇ ਅੱਜ ਦੱਸਿਆ ਵੀ ਸਾਨੂੰ ਪਾਣੀ ਦੀ ਬਹੁਤ ਕਿੱਲਤ ਹੈ, ਪਾਣੀ ਸਾਡਾ ਪੀਣ ਵਾਲ ਪੀਣ ਯੋਗ ਨਹੀਂ ਹੈ ਜੀ। ਤੇ ਉਸੇ ਸੰਦਰਭ ਵਿੱਚ ਸਾਡੇ ਬੀਐਡ ਅਧਿਆਪਕ ਫਰੰਟ ਕਪੂਰਥਲਾ ਤੇ ਬੀਐਡ ਅਧਿਆਪਕ ਫਰੰਟ ਜਲੰਧਰ ਵੱਲੋਂ ਸਾਂਝੇ ਤੌਰ ਉੱਤੇ ਇਹ ਤਿਲ ਫੁੱਲ ਭੇਟਾ ਕੀਤਾ ਤੇ ਅੱਜ ਫੇਰ ਇਹਨਾਂ ਦੀ ਡਿਮਾਂਡ ਜੋ ਵੀ ਇਹਨਾਂ ਦੀ ਹੋਏਗੀ ਉਸੇ ਅਨੁਸਾਰ ਅਗਲੀ ਫਿਰ ਲੜੀ ਇਸੇ ਲ- ਇਹ ਲੜੀ ਹੈ ਜੀ, ਲੜੀ ਤਹਿਤ ਹੋਰ ਵੀ ਉਹਨਾਂ ਦੀ ਹੈਲਪ ਕੀਤੀ ਜਾਏਗੀ।
ਅੱਜ ਕਿੰਨੇ ਕੁ ਚੋਕਰ ਦੇ ਬੋਰੇ ਜਾਂ ਰਾਸ਼ਨ ਦੇ ਵਿੱਚ ਕੀ ਕੀ ਤੁਸੀਂ ਦੇਣ ਜਾ ਰਹੇ ਹੋ ਜਿੱਦਾਂ ਕਿ ਹੜ੍ਹ ਪੀੜਤਾਂ ਨੂੰ, ਹੜ੍ਹ ਪੀੜਤਾਂ ਨੂੰ?
ਅਸੀਂ ਜੀ ਦੋ ਟੈਂਪੂ ਭਰ ਕੇ ਲੈ ਕੇ ਆਏ ਆ ਆਪਣੇ ਚੌਕਰ ਦੇ ਜੀ, ਰਸਤੇ ਵਿੱਚ ਵੀ ਵੰਡਦੇ ਆ, ਰਾਪਰ ਵੰਡ ਤੋਂ ਸ਼ੁਰੂ ਕੀਤਾ ਸੀ ਜੀ। ਤੇ ਕੰਬਲ ਪੰਜਾਹ ਦੇ ਕਰੀਬ ਕੰਬਲ ਨੇ ਤੇ ਸੁੱਕਾ ਰਾਸ਼ਨ ਵੀ ਹੈਗਾ ਜੀ ਤੇ ਪਾਣੀ ਦੀਆਂ ਬੋਤਲਾਂ ਵੀ ਜਿਹੜੀਆਂ ਪੇਟੀਆਂ ਆਪਾਂ ਲੈ ਕੇ ਆਏ ਆ ਵੀਹ ਤੋਂ ਉੱਪਰ ਨੇ ਜੀ।
ਤੇ ਉਹ ਅੱਜ ਇਹਨਾਂ ਕੋਲ ਡਿਮਾਂਡ ਪੁੱਛ ਲਵਾਂਗੇ, ਜੋ ਅੱਗੋਂ ਉਹਨਾਂ ਦੀ ਡਿਮਾਂਡ ਹੋਏਗੀ ਉਸ ਹਿਸਾਬ ਨਾਲ ਇਹਨਾਂ ਨੂੰ ਫਿਰ ਉਹ ਉਪਲਬਧ ਕੀਤਾ ਜਾਵੇਗੀ।
ਅੱਜ ਹੜ੍ਹ ਪੀੜਤਾਂ ਦੇ ਤੁਸੀਂ ਬਾਂਹ ਫੜਨ ਆਏ ਹੋ, ਕੀ ਕਹਿਣਾ ਚਾਹੋਗੇ ਮੰਡ ਖੇਤਰ ਦੇ ਵਿੱਚ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਰਤਾਜ ਜੀ ਨੇ ਦੱਸਿਆ ਹੈ ਕਿ ਇਸ ਇਲਾਕੇ ਦੇ ਵਿੱਚ ਹੜ੍ਹ ਦੀ ਕਾਫੀ ਮਾਰ ਪਈ ਆ, ਬਿਆਸ ਦਰਿਆ ਨੇ ਕਾਫੀ ਨੁਕਸਾਨ ਕੀਤਾ ਹੈ ਔਰ ਬੀਐਡ ਫਰੰਟ ਫਰੰਟ ਆਦਮਪੁਰ ਅ, ਆਪਣਾ ਜਲੰਧਰ ਤੋਂ ਅਸੀਂ ਇਹਨਾਂ ਸਾਥੀਆਂ ਦੇ ਸਹਿਯੋਗ ਲਈ ਪਹੁੰਚੇ ਆ। ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਕਿਉਂਕਿ ਜਿਹੜੀ ਵਿਪਤਾ ਆ ਸਾਰੇ ਪੰਜਾਬ ਦੇ ਉੱਤੇ ਪਈ ਆ, ਜਿੱਥੇ ਹੜ੍ਹ ਨੇ ਜ਼ਿਆਦਾ ਮਾਰ ਕੀਤੀ ਆ। ਇਹਨਾਂ ਨੇ ਸਾਨੂੰ ਦੱਸਿਆ ਵੀ, ਕਿਉਂਕਿ ਅਸੀਂ ਤਾਂ ਦੂਰੋਂ ਆਏ ਆ, ਸਾਨੂੰ ਪਤਾ ਨਹੀਂ, ਇਹ ਸਾਰੇ ਸਾਥੀ ਸਾਡੇ ਲੋਕਲ ਹੋਣ ਕਰਕੇ ਜਾਣਦੇ ਨੇ ਕਿ ਕਿੱਥੇ ਕਿੱਥੇ ਜਿਹੜੇ ਸਾਡੇ ਅ, ਪੰਜਾਬੀ ਬਸਦੇ ਪਰ ਭਰਾ ਭੈਣ ਭਰਾ ਨੇ ਜਿਹਨਾਂ ਨੂੰ ਇਹ ਸਮਾਨ ਦੀ ਲੋੜ ਆ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਔਰ ਇਸ ਤੋਂ ਇਲਾਵਾ ਅਸੀਂ ਹੁਣ ਸਾਡਾ ਜਿਹੜਾ ਨੈਕਸਟ ਜਿਹੜਾ ਪ੍ਰੋਗਰਾਮ ਆ, ਉਹ ਲੋਹੀਆਂ ਬਲਾਕ ਜਿਹੜਾ ਆ, ਉਧਰਲੇ ਪਾਸੇ ਜਾਣ ਦਾ, ਮੰਡ ਖੇਤਰ ਦਾ ਲੋਹੀਆਂ ਵਾਲਾ ਏਰੀਆ, ਉੱਥੇ ਵੀ ਸੁਲਤਾਨਪੁਰ ਲੋਧੀ ਵਾਲੇ ਪਾਸੇ ਜਿੱਥੇ ਉੱਥੇ ਵੀ ਸਾਡਾ ਬੀਐਡ ਫਰੰਟ ਜਿਹੜਾ ਸਾਡਾ ਉਹ ਸਹਿਯੋਗ ਕਰੇਗਾ ਉਹਨਾਂ ਨਾਲ ਸਮੇਂ।
ਕਿੰਨੀ ਕੁ ਸਮੱਗਰੀ ਅੱਜ ਲੈ ਕੇ ਆਏ ਹੋ ਹੜ੍ਹ ਪੀੜਤਾਂ ਵਾਸਤੇ?
ਇਹ ਸਮੱਗਰੀ ਜੀ ਤੁਹਾਡੇ ਸਾਹਮਣੇ ਪਈ ਹੈ। ਪੰਜਾਹ ਦੇ ਕਰੀਬ ਜਿਹੜੇ ਆ ਚੋਕਰ ਦੇ ਬ- ਬੋਰੇ ਨੇ, ਪੰਜਾਹ ਕੁ ਦੇ ਕਰੀਬ ਕੰਬਲ ਨੇ, ਬਾਕੀ ਇੰਨਾ ਕੁ ਹੀ ਇਹ ਸਾਡੇ ਕੋਲ ਰਾਸ਼ਨ ਵੀ ਹੈ ਜੀ।
ਤੇ ਅੱਜ ਦੇ ਵਿੱਚ
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਕੁਦਰਤ ਦੀ ਕਰੋਪੀ ਹੈ ਜਿਹੜੀ ਕਿ ਲਗਾਤਾਰ ਪੰਜਾਬ ਨੂੰ ਝੱਲਣੀ ਪੈ ਰਹੀ ਹੈਗੀ ਹੈ। ਅਸੀਂ ਜੇ ਪਿੱਛੇ ਹੜ੍ਹਾਂ ਦੀ ਗੱਲ ਕਰੀਏ, ਉੱਨੀ ਸੌ ਅਠਾਸੀ ਵਿੱਚ ਆਏ, ਚੁਰਾਨਵੇਂ ਵਿੱਚ ਆਏ ਆ, ਪਿਛਲੇ ਸਾਲ ਦੋ ਹਜ਼ਾਰ ਤੇਈ ਵਿੱਚ ਵੀ ਆਏ ਆ ਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਆਏ ਹੈਗੇ ਆ। ਪੰਜਾਬ ਰਿਸ਼ੀਆਂ ਗੁਰੂਆਂ ਦੀ ਧਰਤੀ ਹੈ ਤੇ ਹਮੇਸ਼ਾ ਪੰਜਾਬ ਬਚਿਆ ਹੈਗਾ ਵਾ ਭਾਈਚਾਰਕ ਸਾਂਝ ਦੇ ਕਰਕੇ, ਤੇ ਉਸੇ ਭਾਈਚਾਰਕ ਸਾਂਝ ਦੇ ਕਰਕੇ ਜਿਹੜਾ ਹੈ ਵੈ ਵੀ ਸਾਡੇ ਅੰਦਰ ਜਿਹੜੀ ਹੈਗੀ ਆ ਗੁਰੂਆਂ ਨੇ ਦਿੱਤੀ ਹੈਗੀ ਹੈ, ਉਹਨੂੰ ਆਪਾਂ ਅੱਗੇ ਲੈ ਕੇ ਤੁਰੇ ਆ। ਤੇ ਜਿਹਦੇ ਕਰਕੇ ਆਪਾਂ ਤੁਸੀਂ ਦੇਖ ਰਹੇ ਹੋ ਕੰਬਲ ਹੈ, ਪਾਣੀ ਦੀਆਂ ਬੋਤਲਾਂ, ਰਾਸ਼ਨ ਜਾਂ ਚੋਕਰ ਹੈ, ਕਿਉਂਕਿ ਅਸੀਂ ਸਾਨੂੰ ਭਾਈਚਾਰਾ ਪਿਆਰਾ, ਸਾਨੂੰ ਸਰਕਾਰਾਂ ਵੱਲੋਂ ਕੋਈ ਮਿਲੇ ਚਾਹੇ ਨਾ ਮਿਲੇ, ਪਰ ਸਾਡੀ ਇਹ ਕੋਸ਼ਿਸ਼ ਹੈ ਵੀ ਅਸੀਂ ਵੱਧ ਤੋਂ ਵੱਧ ਭਾਈਚਾਰਕ ਸਾਂਝ ਨੂੰ ਅੱਗੇ ਲਿਜਾ ਕੇ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਹੈਗੀ ਆ ਉਹ ਮਦਦ ਕਰ ਸਕੀਏ।
ਸਭ ਤੋਂ ਪਹਿਲਾਂ ਅ, ਮੀਡੀਆ ਸਾਥੀਆਂ ਦਾ ਧੰਨਵਾਦ ਹੈ ਜੀ। ਉਸ ਤੋਂ ਬਾਅਦ ਸਾਡੇ ਸਰਤਾਜ ਜੀ ਹੈਗੇ ਆ, ਜ਼ਿਲ੍ਹਾ ਪ੍ਰਧਾਨ ਬੀਐਡ ਅਧਿਆਪਕ ਫਰੰਟ, ਇਹਨਾਂ ਦਾ ਧੰਨਵਾਦ ਹੈਗਾ ਆ ਕਿ ਇਹਨਾਂ ਨੇ ਜਿਹੜੀ ਸਾਨੂੰ ਜਾਣਕਾਰੀ ਦਿੱਤੀ ਹੈ ਇਸ ਇਲਾਕੇ ਦੀ। ਸਾਨੂੰ ਇਹਦਾ ਗਿਆਨ ਨਹੀਂ ਸੀਗਾ ਇੰਨਾ, ਪਰ ਇਹਨਾਂ ਦੇ ਜਦੋਂ ਸੰਪਰਕ ਚ ਆਏ ਆ ਤੇ ਅਸੀਂ ਵੀ ਸੋਚਿਆ ਵੀ ਇਸ ਇਲਾਕੇ ਦੀ ਜਿਹੜੀ ਆ ਮਦਦ ਕੀਤੀ ਜਾਵੇ। ਤੇ ਅ, ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਲੋਹੀਆਂ, ਸ਼ਾਹਕੋਟ ਸਾਰਾ ਏਰੀਆ ਜਿਹੜਾ ਅਫੈਕਟਡ ਸੀਗਾ ਹੜ੍ਹਾਂ ਨਾਲ, ਉੱਥੇ ਗਏ ਸੀਗੇ। ਇਸ ਵਾਰੀ ਅਸੀਂ ਇੱਧਰ ਵੀ ਕਰ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਕੁਛ ਕੁ ਦਿਨਾਂ 'ਚ ਜਦੋਂ ਵੀ ਪਾਣੀ ਉਤਰਦਾ ਹੈਗਾ ਆ, ਆਪਣੇ ਸਿੱਧਵਾ ਬੇਟ ਇਲਾਕਾ ਤੇ ਲੋਹੀਆਂ ਇਲਾਕਾ ਜਿਹੜਾ ਹੈਗਾ ਕਵਰ ਕਰਾਂਗੇ, ਕਿਉਂਕਿ ਇਹ ਸਾਡੇ ਪੰਜਾਬੀ ਭਰਾ ਨੇ। ਅਧਿਆਪਕ ਅ, ਸਾ- ਸਾਡਾ ਫਰਜ਼ ਹੈਗਾ ਆ ਇੱਕ ਸਿੱਖਿਆ ਨੂੰ ਲੈ ਕੇ ਬੱਚਿਆਂ ਨੂੰ ਪੜ੍ਹਾਉਣਾ ਆ ਤੇ ਇੱਕ ਸਮਾ- ਇਨਸਾਨੀਅਤ ਦੇ ਨਾਂ ਤੇ, ਪੰਜਾਬੀਅਤ ਦੇ ਨਾਂ ਤੇ ਆਪਣੇ ਸਮਾਜ ਦੀ ਮਦਦ ਕਰਨੀ ਹੈ ਜੀ। ਧੰਨਵਾਦ।
ਕਿ ਉਹ ਸਾਡੇ ਇਲਾਕੇ ਦੇ ਵਿੱਚ ਆ ਕੇ ਸਾਡੇ ਹੜ੍ਹ ਪੀੜਤਾਂ ਦਾ ਉਹਨਾਂ ਨੇ ਦੁੱਖ ਸੁਣਿਆ ਔਰ ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਪੂਰੇ ਪੰਜਾਬ ਦੀ ਇਹ ਤਰਾਸਦੀ ਹੈ।
ਤੇ ਜਦੋਂ ਆਪਾਂ ਗਰੁੱਪ ਬਣਾ ਕੇ ਇੱਦਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਗਏ, ਉੱਥੇ ਸਾਡੇ ਕਾਲਾ ਵੀਰ ਹੈ, ਹਰਪ੍ਰੀਤ ਜੀ ਸਾਨੂੰ ਸਹਿਯੋਗ ਕਰ ਰਹੇ ਹੈ ਔਰ ਸਾਰੇ ਅਧਿਆਪਕ ਬੀਐਡ ਫਰੰਟ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਉਹ ਸਾਡੇ ਆ ਕੇ ਹਾਲਾਤ ਵੀ ਤੁਸੀਂ ਦੇਖ ਲਏ ਆ, ਗਰਾਊਂਡ ਪੱਧਰ ਤੇ ਆ ਕੇ, ਜ਼ੀਰੋ ਗਰਾਊਂਡ ਪੱਧਰ ਤੇ ਆ ਕੇ ਜਦੋਂ ਤੁਸੀਂ ਹਾਲਾਤ ਦੇਖੇ ਆ, ਦੋ ਦੋ ਫੁੱਟ ਪਾਣੀ ਘਰਾਂ ਦੇ ਵਿੱਚ ਗਾਰ ਹੈ ਔਰ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹਦੇ ਨਾਲ ਤੇ ਚਲੋ ਆਪਾਂ ਪੂਰਤੀ ਵੀ ਨਹੀਂ ਕਰ ਸਕਦੇ, ਪਰ ਜਦੋਂ ਤੁਸੀਂ ਆ ਕੇ ਸਾਡੇ ਨਾਲ ਖਲੋ ਗਏ ਔਰ ਇਹ ਸਾਡੇ ਲਈ ਬਹੁਤ ਵੱਡਾ ਹੌਸਲਾ ਹੈ। ਇਹ ਮੈਂ ਸਾਰਿਆਂ ਨੂੰ ਸਾਂਝੇ ਤੌਰ ਤੇ ਤਾਕੀਦ ਕਰਦਾ ਕਿ ਸਾਡੇ ਨਾਲ ਲਗਾਤਾਰ ਹੀ ਜੁੜੇ ਰਹੋ। ਜਦੋਂ ਇਹ ਪਾਣੀ ਉਤਰ ਗਿਆ, ਉਸ ਤੋਂ ਬਾਅਦ ਅਸਲੀ ਮਿਹਨਤ ਸ਼ੁਰੂ ਹੋਣੀ ਹੈ। ਤੁਸੀਂ ਘਰਾਂ ਤੱਕ ਸਾਡੇ ਨਾਲ ਆ ਕੇ ਸਾਡਾ ਸਹਿਯੋਗ ਦਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।